ਅੰਮ੍ਰਿਤ ਸਿੰਘ ਇਹ ਲਗਾਤਾਰ ਜਿਹੜੀ ਅਕਾਲ ਤਖਤ ਦਾ ਐਡੀਪੀਸੀ ਅਕਾਲੀ ਦੰਦ ਦੇ ਵਿੱਚ ਆਪਸੇ ਕਾਫੀ ਟਕਰਾਅ ਚੱਲ ਰਿਹਾ ਹੈ ਕਿਵੇਂ ਦੇਖਦੇ ਕਰੁੰਦੇ ਆ ਵਾਹਿਰ ਜੀ ਦਾ ਖਾਲਸਾ ਵਾਹਿਰ ਜੀ ਕੀ ਫਤਿਹ ਮੈਂ ਸਮਝਦਾ ਹਾਂ ਅਸ ਤੋਂ ਬਹੁਤ ਸਮਾਂ ਪਹਿਲਾਂ 2015 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਬਹੁਤ ਵੱਡੀ ਮਿਹਮ ਸ਼ੁਰੂ ਕੀਤੀ ਗਈ ਸੀ ਪ੍ਰੀ ਪਲਾਨ ਕੀਤੀ ਗਈ ਸੀ ਔਰ ਜਿਸ ਤੱਕ ਮਿਆਜਾ ਹੈ ਇਸੀ ਸ਼੍ਰੋਮਨੀ ਅਕਾਲੀ ਦਲ ਨੂੰ ਉਸ ਦਿਨ ਤੋਂ ਲੈ ਕੇ ਅੱਜ ਤੱਕ ਭੁਗਤਣਾ ਪਿਆ ਹੈਗਾ ਔਰ ਸ਼੍ਰੋਮਨੀ ਅਕਾਲੀ ਦਲ ਦੇ ਜੀਜੀਪੁਰ ਉਹ ਸਾਰੇ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਏਜੰਸੀਆਂ ਨੇ ਔਰ ਕੁਝ ਲੋਕਾਂ ਨੇ ਪੰਜਾਬ ਦੇ ਕੁਝ ਚੰਦ ਲੋਕਾਂ ਨੇ ਇਸ ਤਰੀਕੇ ਦੇ ਨਾਲ ਪ੍ਰਚਾਰ ਕਰਕੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਗਲਤ ਪ੍ਰਚਾਰ ਕਰਕੇ ਝੂਠਾ ਪ੍ਰਚਾਰ ਕਰਕੇ ਉਸ ਦੇ ਇਲਜ਼ਾਮ ਲਾ ਕਰਕੇ ਸ਼੍ਰੋਮਨੀ ਅਕਾਲੀ ਦਲ ਨੂੰ ਬਦਨਾਮ ਕੀਤਾ ਗਿਆ ਸੀ ਔਰ ਮੈਂ ਸਮਝਦਾ ਅੱਜ ਫੇਰ ਦੁਬਾਰਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਰਦਾਰ ਸੁਖਵੀਰ ਸਿੰਘ ਜੀ ਬੜੀ ਨਿਮਰਤਾ ਦੇ ਨਾਲ ਪੇਸ਼ ਹੋ ਕਰਕੇ ਉਹਨਾਂ ਨੇ ਸਾਰਾ ਕੁਝ ਆਪਣੀ ਥੋੜੀ ਵਿੱਚ ਪਵਾ ਕਰਕੇ ਹੱਥ ਜੋੜ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਨਵਾ ਕਰਕੇ ਮੰਨਿਆ ਔਰ ਉਸ ਹੁਕਮ ਨੂੰ ਮੰਨ ਕੇ ਜੋ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦਾ ਜਹਿੰਦਰ ਸਾਹਿਬ ਦਾ ਹੋਇਆ ਉਸ ਨੂੰ ਪੂਰਾ ਕੀਤਾ ਤਾਂ ਉਸ ਦਿਨ ਤੋਂ ਬਾਅਦ ਲੋਕਾਂ ਦੇ ਵਿੱਚ ਫਿਰ ਇਹ ਗੱਲ ਲੈ ਰੁੱઠી ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਾਡੀ ਖੇਤਰੀ ਪਾਰਟੀ ਹੈ ਉਸ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਔਰ ਉਸ ਵਾਸਤੇ ਲੋਕਾਂ ਦੀ ਸympathy ਜਿਹੜੀ ਸੀ ਲੋਕਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਲੀਡਰਸ਼ਿਪ ਦੇ ਨਾਲ ਦੁਬਾਰਾ ਮੁਰਤ ਜੁੜੀ ਸੀ ਔਰ ਇਸ ਚੀਜ਼ ਨੂੰ ਫਿਰ ਦੁਬਾਰਾ ਇੱਕ ਵਾਰ ਫਿਰ ਦੁਬਾਰਾ ਡੈਮੇਜ ਕਰਨ ਵਾਸਤੇ ਇਹ ਫਿਰ ਦੁਬਾਰਾ ਏਜੰਸੀਆਂ ਸੈਂਟਰ ਦੀਆਂ ਏਜੰਸੀਆਂ ਸਟੇਟ ਦੀਆਂ ਏਜੰਸੀਆਂ ਔਰ ਵਿਦੇਸ਼ ਦੇਸ਼ ਔਰ ਵਿਦੇਸ਼ ਦੇ ਵਿੱਚੋਂ ਕੁਝ ਚੰਦ ਲੋਕ ਜਿਹੜੇ ਹੈਗੇ ਉਹਨਾਂ ਨੇ ਫਿਰ ਦੁਬਾਰਾ ਪੰਜਾਬ ਸ੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਇਸ ਤਰੀਕੇ ਦਾ ਮਾਹੌਲ ਖੜਾ ਕੀਤਾ ਜਾ ਰਿਹਾ ਔਰ ਅੱਜ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ ਸ੍ਰੋਮਣੀ ਅਕਾਲੀ ਦਲ ਵਰਸਿ ਸ੍ਰੀ ਅਕਾਲ ਤਖਤ ਸਾਹਿਬ ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਹੈਗਾ ਉਹ ਸ਼ਰਮਨੀ ਅਕਾਲੀਦਾਰ ਸੀ ਅਕਾਲ ਤਖਤ ਸਭ ਤੋਂ ਕਿਵੇਂ ਮਨਕਰ ਹੋ ਸਕਦਾ ਜਿਸ ਨੇ ਹੁਣ ਤੱਕ ਸ਼ਰਮਨੀ ਅਕਾਲੀਦਾਰ ਵਾਸਤੇ ਹਰ ਹੁਕਮ ਦੇਤੇ ਪਹਿਰਾ ਦਿੱਤਾ ਔਰ ਇੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਮਰਯਾਦਾ ਨੂੰ ਕੰਬੜੀ ਆਦਮਾ ਨੂੰ ਪਰੰਪਰਾ ਨੂੰ ਕਾਇਮ ਰੱਖਿਆ ਇਹ ਸਾਰਾ ਪ੍ਰੀ ਪਲਾਨ ਚੱਲ ਰਿਹਾ ਮੈਂ ਸਮਝਦਾ ਇਹਦੇ ਪਿੱਛੇ ਬਹੁਤ ਵੱਡੀ ਫੇਰ ਤੇ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹਨੂੰ ਸਮਝਣ ਦੀ ਲੋੜ ਹੈ ਐਜੀਪੀਸੀ ਪ੍ਰਧਾਨ ਦਾ ਦਿਲ ਨਹੀਂ ਕਾਬੀ ਨੇ ਕਿੰਨੇ ਕਿਤੇ ਦਬਾਅ ਹੇਤਾ ਅਸੀਂ ਕੋ ਦੇਖਿਆ ਕਿਵੇਂ ਦੇਖਦੇ ਅਸੀਂ ਨੇ ਸ਼ਰਮਨੀ ਸਤਾਰ ਹਜਿੰਦਰ ਸਿੰਘ ਜੀ ਧੰਮੀ ਸਾਡੇ ਬਹੁਤ ਹੀ ਸਤਿਕਾਰਯੋਗ ਦੇਦਾਰ ਇਮਾਨਦਾਰ ਔਰ ਗੁਰਸਿੱਖ ਔਰ ਮੈਂ ਸਮਝਦਾ ਹਾਂ ਕਿ ਗੁਰਬਾਣੀ ਦੇ ਨਿਤਨੇਮੀ ਉਹ ਐਸਾ ਸਾਨੂੰ ਸ਼ਰਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਪ੍ਰਧਾਨ ਮਿਲਿਆ ਹੋਇਆ ਤੇ ਮੈਂ ਸਮਝਦਾ ਵੀ ਜਿਹੜਾ ਉਹਨਾਂ ਦਾ ਅਸਤੀਫਾ ਸੀ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਮਿਲ ਕੇ ਵੀ ਮੈਂ ਉਹਨਾਂ ਦੇ ਘਰ ਜਾ ਕਰਕੇ ਵੀ ਸ਼ਾਰਪੁਰ ਜਾ ਕੇ ਬੇਨਤੀ ਕਰਕੇ ਆਇਆ ਸੀ ਔਰ ਦੁਬਾਰਾ ਅੰਤਰਨ ਕਮੇਟੀ ਨੇ ਵੀ ਅਪੀਲ ਕੀਤੀ ਹੈ ਔਰ ਹੁਣ ਸ੍ਰੀ ਅਕਾਲਪੁਰ ਸਾਹਿਬ ਦੇ ਜਹੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਹੈ ਮੈਂ ਸਮਝਦਾ ਉਹਨੂੰ ਆਪਣਾ ਅਸਤੀਫਾ ਵਾਪਸ ਲੈ ਕਰਕੇ ਔਰ ਸ਼ਰਮਨੀ ਗੁਰਦਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਕੋਸਿਸ ਨੂੰ ਮੰਗਣਾ ਚਾਹੀਦਾ ਹੈ ਸਿੱਖ ਸੰਤਾ ਦੇ ਵਿੱਚ ਕਾਫੀ ਦੇਟੋਂ ਮੰਗਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਦਿੱਤੇ ਨਾਲ ਇਹ ਕੋਈ ਵੀ ਤੱਕਦਾ ਦੇ ਦਿੱਤੇ ਦਾ ਇਹ ਹਰਿਮੰਦਰ ਸਾਹਿਬ ਦੇ ਗਰੰਟੀਆ ਦੀ ਜੀ ਨਿਯੁਕਤੀ ਹੈ ਉਹਦੇ ਵਾਸਤੇ ਇੱਕ ਸੰਵਿਧਾਨ ਬਣਾਇਆ ਨਾ ਜਾਣਾ ਚਾਹੀਦਾ ਕਿ ਇਹ ਨਹੀਂ ਕਿ ਜਦੋਂ ਮਰਜੀ ਇਹਨਾਂ ਨੂੰ ਲਾ ਦੋ ਤਾਹੋ ਜਾਂ ਕੋਈ ਗਲਤੀ ਇਹ ਤੁਹਾਨੂੰ ਕਿਹਦਾ ਤੁਹਾਨੂੰ ਨਹੀਂ ਲੱਗਦਾ ਕਿ ਇਹ ਸੰਵਿਧਾਨ ਬਣਾਇਆ ਜਾਣਾ ਜਿਹੜਾ ਸਾਬਕਾ ਜੱਤੇਦਾਰ ਗਿਆਨੀ ਗੋਬਿੰਦ ਸਿੰਘ ਵਡਾਂਤੀ ਨੇ ਇੱਕ ਚਿੱਠੀ ਵੀ ਲਿਖੀ ਸੀ ਪਰ ਉਹਨੂੰ ਖਾਲੀ ਡੱਬੇ ਦੇ ਛੋਟੇ ਦਾ ਇਹਨੂੰ ਕਿਹਦੇ ਦੁਖੋ ਅਜੇ ਤੱਕ ਕੀ ਹੋਇਆ ਵੀ ਜਦੋਂ ਜਦੋਂ ਗੁਰਦੁਆਰੇ ਸਾਹਿਬ ਹੰਤਾ ਦੇ ਕਬਜ਼ੇ ਦੇ ਵਿੱਚ ਸੀਗੇ ਔਰ ਗੁਰਦੁਆਰਿਆਂ ਦੇ ਵਿੱਚ ਬੜੀਆਂ ਕ੍ਰੀਤੀਆਂ ਹੁੰਦੀਆਂ ਸਨ ਉਸ ਵੇਲੇ ਸਾਡੇ ਵੱਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਸਾਕਾ ਨਨਕਾਣਾ ਸਾਹਿਬ ਹੋਇਆ ਗੁਰਦੁਆਜਤ ਵਾਲਾ ਮੋਰਚਾ ਹੋਇਆ ਗੁਰੂ ਕਾ ਬਾਗ ਹੋਇਆ ਔਰ ਉਹ ਇਦਾਂ ਬੜੀਆਂ ਕੁਰਬਾਨੀਆਂ ਦੇ ਕਰਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਉਸ ਵੇਲੇ ਦੇ ਸਾਡੇ ਵੱਡੇ ਵੱਡੇ ਪੁਰਖਿਆਂ ਨੇ ਲਿਆ ਕਰਕੇ ਸਾਨੂੰ ਉਹ ਦਿੱਤੀ ਹੈਗੀ ਆ ਤਾਂ ਮੈਂ ਸਮਝਦਾ ਉਸ ਦਿਨ ਤੋਂ ਲਿਆ ਕਰਕੇ ਇਹ ਇੱਕ ਇਲੈਕਟਿਡ ਬਾਡੀ ਜਿਹੜੀ ਹੈਗੀ ਆ ਸਾਡਾ ਗੁਰਦੁਆਰਾ ਐਕਟ ਬਣਿਆ ਹੋਇਆ ਇਹ ਉਹ ਸਾਰੇ ਜਿਹੜੇ ਵੀ ਸਾਡੇ ਸਿੱਖ ਮਸਲੇ ਆ ਗਿਆ ਜਾਰੇ ਸਾਡੇ ਗੁਰਦਵਾਰੇ ਦੇ ਵਿੱਚ ਨਿਯੁਕਤੀਆਂ ਆ ਗਈਆਂ ਨੇ ਜਾਂ ਸਾਰਾ ਕੁਝ ਆ ਗਿਆ ਉਹਦੇ ਇਹ ਉਥੇ ਕਰਨ ਨੂੰ ਸਾਰਾ ਉਸ ਕਾਨੂੰਨ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਂਦਾ ਹੈ ਲੇਕਿਨ ਜੋ ਅਜ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਸਕਦਾ ਜਾ ਰਿਹਾ ਮੈਂ ਸਮਝਦਾ ਇਹ ਵੀ ਇੱਕ ਪ੍ਰੋਪਾਗੈਂਡਾ ਹੈ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਾਡੇ ਇੱਕ ਦੂਸਰੇ ਦੇ ਪੂਰਕ ਅਸੀਂ ਤਾਣੇ ਦੇ ਪੇਟੇ ਦਾ ਕੋਈ ਕੰਮ ਕਰਦੇ ਆਂ ਸ਼੍ਰੋਮਣੀ ਜੀ ਜੋ ਸ੍ਰੀ ਅਕਾਲ ਤਖਤ ਸਾਹਿਬ ਆ ਉਹ ਸਾਡੇ ਵਾਸਤੇ ਸਭ ਤੋਂ ਸੁਪਰੀਮ ਹੈ ਉਸ ਦਾ ਹੁਕਮ ਸਾਡੇ ਵਾਸਤੇ ਸੁਪਰੀਮ ਹੈ ਉਥੋਂ ਦਾ ਜਥੇਦਾਰ ਜੋ ਸਾਨੂੰ ਹੁਕਮ ਕਰਦਾ ਉਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਦਾ ਪ੍ਰਧਾਨ ਔਰ ਜਿੰਨੀ ਸਾਰਾ ਸਿੱਖ ਸੰਗਤ ਹੈ ਉਸ ਨੂੰ ਮਾਨਤਾ ਮਾਨਤਾ ਦਿੰਦੀ ਹੈ ਮੈਂ ਸਮਝਦਾ ਅਜਿਹਾ ਪ੍ਰਚਾਰ ਜਿਹਾ ਕਰਕੇ ਦੁਬਾਰਾ ਫਿਰ ਇਹ ਜਿਹਾ ਮਾਹੌਲ ਤੋਂ ਸਾਨੂੰ ਬਚਨ ਦੀ ਲੋੜ ਹੈ ਜਥੇਦਾਰਾਂ ਦੇ ਕਿਦਾਰ ਕੋਤੇ ਕੀਤੀ ਜਾਂਦੀ ਹੈ ਉਸ ਨੂੰ ਪ੍ਰਭੂਤਿ ਸ਼ਕਤੀ ਰੰਗਤ ਦਿੱਤੀ ਜਾਂਦੀ ਹੈ ਕਿਵੇਂ ਦੇਖਦੇ ਹੋ ਸਾਰੇ ਵੀਰਾਂ ਨੇ ਜਥੇਦਾਰ ਜੀ ਅਕਾਲਤਖਰ ਸਾਹਿਬ ਦੇ ਉੱਤੇ ਕੋਈ ਨਹੀਂ ਬੋਲ ਸਕਦਾ ਜਥੇਦਾਰ ਸਾਹਿਬ ਦਾ ਬਹੁਤ ਸਨਮਾਨ ਸingh ਸਾਹਿਬ ਸਾਡੀ ਬਹੁਤ ਸਨਮਾਨਯੋਗ ਨੇ ਹਾਂ ਬਾਕੀ ਜਿੱਥੇ ਤੱਕ ਹਰਪ੍ਰੀਤ ਦਾ ਮਸਲਾ ਆਉਂਦਾ ਹਰਪ੍ਰੀਤ ਐਸਐਲਓ ਉਹ ਨਾ ਜਥੇਦਾਰ ਹੈ ਨਾ ਉਹ ਸਿੰਘ ਸਾਹਿਬ ਦਾ ਜਿਸ ਤਰ੍ਹਾਂ ਦੀ ਮੈਂ ਸਮਝਦਾ ਵੀ ਦੇਖੋ ਹਰਪ੍ਰੀਤ ਨੇ ਇਹੋ ਜਿਹੇ ਸਟੇਜ ਦੇ ਉੱਤੇ ਭਾਸ਼ਾ ਭਾਸ਼ਾ ਬੋਲ ਕੇ ਉਹ ਲੈਂਗੁਏਜ ਬੋਲਿਆ ਤੇ ਮੈਨੂੰ ਆਪਣੇ ਆਪ ਨੂੰ ਸਾਡਾ ਸਿਰ ਨਹੀਂ ਮਾ ਹੁੰਦਾ ਹਰੇਕ ਜਿਹੜਾ ਗੁਰਸਿੱਖ ਮਾਈ ਭਾਈ ਹੈ ਉਹਦਾ ਸ਼ਰਮ ਦੇ ਨਾਲ ਸਿਰ ਨਹੀਂ ਮਾ ਦਬ ਕੀ ਹੈ ਜਿਹੜਾ ਜ세ਦਾਰ ਅਕਾਲ ਤਖਤ ਤੇ ਰਿਹਾ ਹੈਗਾ ਇਹਦੀ ਲੈਂਗੁਏਜ ਇੱਥਾ ਇਹਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ ਅਕਾਲੀ ਦਲ ਦੇ ਮਾਮਲੇ ਜਾਂ ਅਕਾਲੀ ਦਲ ਦੀ ਨਿਰਦੇਸ਼ਪ ਦੇ ਮਾਮਲੇ ਮੈਨੂੰ ਉਸ ਦਿਨ ਦਾ ਬਹੁਤ ਵੱਡਾ ਇਸ ਗੱਲ ਤੇ ਗਿਲਾ ਹੈ ਔਰ ਮੈਂ ਇਹ ਗੱਲ ਬੇਨਤੀ ਕਰੂੰਗਾ ਸਾਡੀ ਸ਼ਰਮੀਆਂ ਕੱਲ ਦਾ ਦੀ ਹਾਈ ਕਮਾਂਡ ਨੂੰ ਕਿ ਜਿਹੜਾ ਉਸਨੇ ਬਿਆਨ ਦਿੱਤਾ ਹੈ ਕਿ ਸੱਤ ਤਨੀਆ ਬਣ ਕੇ ਔਰ ਸਰਦਾਰ ਸੁਖਵੀਰ ਸਿੰਘ ਦੀ ਬਾਦਲ ਦੇ ਗਿੱਚੀ ਦੇ ਵਿੱਚੋਂ ਕੋਈ ਬਚਿੱਤਰ ਸਿੰਘ ਉੱਠੂਗਾ ਔਰ ਉਹ ਜਿਹੜਾ ਉਸ ਦਾ ਮਤਲਬ ਕਿ ਉਹ ਕੀਤਾ ਜਾਊਗਾ ਮੈਂ ਸਮਝਦਾ ਵੀ ਇਹ ਕਿਉਂਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਹੈ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਦੇਤੇ ਹਮਲਾ ਹੋ ਚੁੱਕਾ ਹੈ ਪਹਿਲਾਂ ਗੋਲੀ ਚੱਲੀ ਹੈ ਔਰ ਉਸ ਗੋਲੀ ਚੱਲੀ ਤੋਂ ਬਾਅਦ ਉਹ ਗੁਰੂ ਰਾਮਦਾਸ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ਼ਾ ਜੀ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਉਹ ਸੇਵਾ ਕਰ ਰਹੇ ਸਨ ਉਸ ਸੇਵਾਦਾਰ ਕਰਦੇ ਹੋਏ ਉਹਨਾਂ ਨੂੰ ਬਚਾਇਆ ਹੈਗਾ ਔਰ ਜਦੋਂ ਜਿਸ ਮਨੁੱਖ ਦੇ ਤੇ ਗੋੜੀ ਚਲੀ ਹੋਏ ਜਿਹੜਾ ਮਨੁੱਖ ਵੀ ਵੀਆਈਪੀ ਸਿਕਿਉਰਿਟੀ ਦੇ ਵਿੱਚ ਰਹਿੰਦਾ ਹੋਵੇ ਉਸ ਮਨੁੱਖ ਦੇ ਬਾਰੇ ਆਮ ਲੋਕਾਂ ਦੇ ਵਿੱਚ ਨੌਜਵਾਨਾਂ ਨੂੰ ਪੜਕਾਹਟ ਦੇ ਵਿੱਚ ਲਿਆ ਕਰਕੇ ਅਜਿਹਾ ਬਿਆਨ ਦੇਣਾ ਜਿਹੜਾ ਉਹ ਕਾਨੂੰਨੀ ਜੁਰਮ ਬੰਦਾ ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਕਿ ਕਾਨੂੰਨ ਦਾ ਨਾਖਰਾ ਕਰਕੇ ਪ੍ਰਵਾ ਹਰਪ੍ਰੀਤ ਸਿੰਘ ਦੇ ਉੱਤੇ ਇਹ ਮੁਕਦਮਾ ਚਲਾਉਣਾ ਚਾਹੀਦਾ ਹੈ ਕਿ ਇਹ ਸਖਾਹਟ ਕਰ ਰਿਹਾ ਔਰ ਜੋ ਵੀ ਕੱਲ ਨੂੰ ਕੋਈ ਗੱਲ ਹੁੰਦੀ ਹੈ ਅਜੇ ਸਰਦਾਰ ਸੁਖਵੀਰ ਸਿੰਘ ਦੇ ਬਾਦਲ ਦੇ ਉੱਪਰ ਜੇਕਰ ਕੋਈ ਗੱਲ ਹੁੰਦੀ ਹੈ ਉਹਦਾ ਸਿੱਧੇ ਤੌਰ ਤੇ ਜਿਮੇਵਾਰਤਾ ਹਰਪ੍ਰੀਤ ਸਿੰਘ ਜ਼ਿਮੇਵਾਰ ਹੋਏਗਾ